ਪਿਓਰ ਗਲਾਸ ਔਰਗੈਂਜਾ ਦੀ ਸ਼ਰਟ ਹੈ ਜੀ, ਪ੍ਰੋਪਰ ਹੈਂਡ ਵਰਕ ਹੋਇਆ ਹੋਇਆ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਆ। ਦੁਪੱਟੇ ਦੇ ਉੱਤੇ ਲੇਸਿੰਗ ਹੋਈ ਹੋਈ ਹੈ ਤੇ ਡਿਜ਼ਾਈਨਸ ਬਣੇ ਹੋਏ ਨੇ ਵਿੱਚ, ਤੇ ਸ਼ੰਤੂਨ ਦੀ ਨਾਲ ਬਾਟਮ ਦਿੱਤੀ ਗਈ ਆ। ਇਹ ਸੂਟ ਦਾ ਪ੍ਰਾਈਸ ਹੈਗਾ ਜੀ ਅਠਾਰਾਂ ਸੌ ਰੁਪਏ। ਸਿੰਗਲ ਕਲਰ ਅਵੇਲੇਬਲ ਆ। ਸੂਟ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਰਹੂਗੀ ਜੀ। ਸਿਲਕ ਦੀ ਸ਼ਰਟ ਹੈ ਜੀ, ਨਾਲ ਬਨਾਰਸੀ ਦੁਪੱਟਾ ਦਿੱਤਾ ਗਿਆ ਜੀ, ਸੰਤੂਨ ਦੀ ਬਾਟਮ ਆ ਤੇ ਇਹਦਾ ਪ੍ਰਾਈਸ ਹੈਗਾ ਜੀ ਸੂਟ ਦਾ ਚੌਦਾਂ ਸੌ ਰੁਪਏ। ਕਲਰ ਬਹੁਤ ਸੋਹਣੇ ਅਵੇਲੇਬਲ ਹੈਗੇ ਨੇ ਜੀ ਇਹ ਸੂਟ ਦੇ ਵਿੱਚ, ਬਹੁਤ ਪਿਆਰਾ ਆਰਟੀਕਲ ਆ। ਗਲਾਸ ਔਰਗੈਂਜਾ ਦੀ ਸ਼ਰਟ ਹੈ ਜੀ, ਉਪਾੜਾ ਸਿਲਕ ਦੀ ਬਾਟਮ ਆ, ਨਾਲ ਸ਼ਿਫੋਨ ਦਾ ਦੁਪੱਟਾ, ਪ੍ਰੋਪਰ ਹੈਂਡ ਵਰਕ ਬਾਟਮ ਦੇ ਉੱਤੇ ਵੀ ਦਿੱਤਾ ਗਿਆ। ਸੂਟ ਦਾ ਪ੍ਰਾਈਸ ਹੈਗਾ ਜੀ ਉੱਨੀ ਸੌ ਰੁਪਏ। ਇਹ ਵੀ ਬਹੁਤ ਜ਼ਿਆਦਾ ਸੋਹਣਾ ਆਰਟੀਕਲ ਹੈਗਾ ਆ। ਔਰਗੈਂਜਾ ਦੀ ਸ਼ਰਟ ਹੈ ਜੀ, ਪ੍ਰੋਪਰ ਹੈਂਡ ਵਰਕ ਦੇ ਨਾਲ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਫੋਰ ਸਾਈਡ ਲੇਸ ਲੱਗੀ ਹੋਈ ਆ, ਨਾਲ ਸ਼ੰਤੂਨ ਦੀ ਬਾਟਮ ਆ। ਕਲਰ ਬਹੁਤ ਸੋਹਣੇ ਅਵੇਲੇਬਲ ਹੈਗੇ ਨੇ। ਸੂਟ ਦਾ ਪ੍ਰਾਈਸ ਹੈਗਾ ਸਤਾਰਾਂ ਸੌ ਰੁਪਏ। ਬਹੁਤ ਜ਼ਿਆਦਾ ਸੋਹਣਾ ਆਰਟੀਕਲ ਆ। Pure silk Jaipuri style bandhani printing with proper ਗੋਟਾ ਪੱਤੀ ਦਾ ਹੈਂਡ ਵਰਕ ਬਣਿਆ ਹੋਇਆ ਜੀ, ਡਿਜ਼ਾਈਨਰ ਦੁਪੱਟਾ ਹੈਗਾ। ਸੂਟ ਦਾ ਪ੍ਰਾਈਸ ਹੈਗਾ ਜੀ ਅਠਾਰਾਂ ਸੌ ਰੁਪਏ। ਬਹੁਤ ਸੋਹਣਾ ਆਰਟੀਕਲ ਆ। ਪਿਓਰ ਜਾਮ ਕਾਟਨ ਦੀ ਸ਼ਰਟ ਆ ਜੀ, ਨਾਲ ਫੁਲਕਾਰੀ ਦੁਪੱਟਾ ਤੇ ਕਾਟਨ ਦੀ ਹੀ ਬਾਟਮ ਲੱਗੀ ਹੋਈ ਆ। ਸੂਟ ਦਾ ਪ੍ਰਾਈਸ ਹੈਗਾ ਜੀ ਸਤਾਰਾਂ ਸੌ ਰੁਪਏ। ਬਹੁਤ ਜ਼ਿਆਦਾ ਸੋਹਣਾ ਆਰਟੀਕਲ ਆ ਜੀ, ਕਲਰ ਬਹੁਤ ਸੋਹਣੇ ਅਵੇਲੇਬਲ ਨੇ। ਪਿਓਰ ਕ੍ਰਸ਼ ਰੂਬੀ ਫੈਬਰਿਕ ਦਾ ਆਰਟੀਕਲ ਆ, ਬਹੁਤ ਜ਼ਿਆਦਾ ਵਧੀਆ, ਪ੍ਰੋਪਰ ਹੈਂਡ ਵਰਕ ਹੋਇਆ ਹੋਇਆ, ਸ਼ਿਫੋਨ ਦਾ ਦੁਪੱਟਾ ਬਹੁਤ ਸੋਹਣੀ, ਨਾਲ ਸ਼ੰਤੂਨ ਦੀ ਬਾਟਮ ਲੱਗੀ ਹੋਈ ਆ। ਕਲਰਸ ਬਹੁਤ ਸੋਹਣੇ ਅਵੇਲੇਬਲ ਨੇ। ਪ੍ਰਾਈਸ ਹੈਗਾ ਜੀ ਸੂਟ ਦਾ ਸਤਾਰਾਂ ਸੌ ਰੁਪਏ। ਇਹ ਵਾਲੇ ਜਿਹੜੇ ਆਰਟੀਕਲ ਹੈਗੇ ਨੇ ਜੀ, ਇਹ ਪਿਓਰ ਕਰੇਪ ਦੇ ਉੱਤੇ ਨੇ। ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਉੱਤੇ ਡਿਜ਼ਾਈਨਸ ਹੈਗੇ ਨੇ। ਢਾਈ ਮੀਟਰ ਸ਼ਰਟ ਦੀ ਕੱਟ ਆ ਤੇ ਢਾਈ ਮੀਟਰ ਹੀ ਬਾਟਮ ਦੀ ਕੱਟ ਆ। ਇਹਦੇ ਵਿੱਚ ਕਲਰ ਕੰਬੀਨੇਸ਼ਨਸ ਕਾਫੀ ਸਾਰੇ ਅਵੇਲੇਬਲ ਹੈਗੇ ਨੇ ਤੇ ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਦਾ ਪ੍ਰਾਈਸ ਹੈਗਾ ਜੀ ਸੈਂਤੀ ਸੌ ਪੰਜਾਹ ਰੁਪਏ। ਜਿੰਨੇ ਵੀ ਆਪਾਂ ਅੱਜ ਸੂਟ ਪਾਏ ਨੇ ਜੀ, ਕਿਸੇ ਵੀ ਮੇਰੀ ਭੈਣ ਨੇ ਸੂਟ ਨੂੰ ਬਾਏ ਕਰਨਾ, ਸੂਟ ਦਾ ਸਕਰੀਨਸ਼ਾਟ ਸਾਡੇ ਉੱਪਰ ਦਿੱਤੇ ਨੰਬਰ ਉੱਤੇ ਭੇਜ ਦਿਆ ਕਰੋ। ਉੱਥੇ ਪਤਾ ਕਰ ਲਿਆ ਕਰੋ ਅਵੇਲੇਬਿਲਟੀ ਦਾ ਤੇ ਸੂਟ ਬਾਏ ਕਰਨ ਦੇ ਲਈ। Thank you ਤੁਹਾਡਾ ਸਾਰਿਆਂ ਦਾ। ਇਹ ਆਪਾਂ ਵਾਈਟ ਲੈ ਕੇ ਆਏ ਆ ਜੀ। ਵਾਈਟ ਦੇ ਵਿੱਚ ਤੁਸੀਂ ਇੱਦਾਂ ਆਪਣੀ ਪਸੰਦ ਦਾ ਕਲਰ ਵੀ ਡਾਈ ਕਰਾ ਸਕਦੇ ਹੋ, ਜੇ ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਕਲਰ ਨਹੀਂ ਪਸੰਦ ਆਉਂਦਾ। ਅੱਗੇ ਆਪਾਂ ਲੈ ਕੇ ਆਏ ਹਾਂ ਜੀ ਪਸ਼ਮੀਨੇ ਦੇ ਆਰਟੀਕਲ। ਕਾਫੀ ਸਾਰੇ ਕਲਰਸ ਆਪਣੇ ਕੋਲ ਅਵੇਲੇਬਲ ਹੋ ਗਏ ਨੇ ਜੀ ਪਸ਼ਮੀਨੇ ਦੇ। ਇਹ ਜਿੰਨੇ ਵੀ ਹੈਗੇ ਨੇ ਜੀ, ਆਪਾਂ ਤੁਹਾਨੂੰ ਕਲਰ ਸ਼ੋ ਕਰ ਦਿੰਦੇ ਹਾਂ। ਇਹਨਾਂ ਤੋਂ ਇਹਨਾਂ ਨੂੰ ਤੁਸੀਂ ਇਹਨਾਂ ਦਾ ਪ੍ਰਾਈਸ ਹੈਗਾ ਜੀ ਸੱਤ ਸੌ ਪੰਜਾਹ ਰੁਪਏ। ਅਤੇ ਇਹ ਵਾਲੇ ਜਿੰਨੇ ਵੀ ਆਰਟੀਕਲ ਹੈਗੇ ਨੇ ਜੀ, ਇਹ ਆਪਾਂ ਐਮਬਰਾਇਡਰੀ ਲਈ ਯੂਜ਼ ਕਰ ਸਕਦੇ ਹੋ, ਇਹਦਾ ਪਲੇਨ ਵੀ ਯੂਜ਼ ਕਰ ਸਕਦੇ ਹੋ। ਆਪਾਂ ਐਮਬਰਾਇਡਰੀ ਵੀ ਕਰਾ ਕੇ ਦਿੰਦੇ ਹਾਂ ਜੀ। ਇਹ ਤੁਹਾਡੇ ਜਿਹਨੇ ਵੀ ਮੇਰੀ ਭੈਣ ਨੇ ਸੂਟ ਬਾਏ ਕਰਨਾ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋ ਸਾਡੇ ਨੰਬਰ ਦੇ ਉੱਤੇ ਅਤੇ ਉਹਦੀ ਪ੍ਰੋਪਰ ਜਾਣਕਾਰੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਆਪਾਂ ਜੀ ਸੂਟ ਨੂੰ ਕਢਾਈ ਵੀ ਕਰਵਾ ਕੇ ਦਿੰਦੇ ਹਾਂ, ਸੂਟ ਨੂੰ ਸਟਿਚਿੰਗ ਵੀ ਕਰਵਾ ਕੇ ਦਿੰਦੇ ਹਾਂ, ਜਿੱਦਾਂ ਦਾ ਵੀ ਕਿਸੇ ਵੀ ਭੈਣ ਨੂੰ ਚਾਹੀਦਾ। ਇੱਕ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਨੇ, ਪ੍ਰਾਈਸ ਮੈਂਸ਼ਨ ਕਰ ਦਿਆ ਕਰੋ। ਇਸ ਲਈ ਅੱਜ ਆਪਾਂ ਵੀਡੀਓ ਦੇ ਵਿੱਚ ਹਰ ਇੱਕ ਸੂਟ ਦਾ ਪ੍ਰਾਈਸ ਮੈਂਸ਼ਨ ਕੀਤਾ ਆ। ਬਾਕੀ ਵੀਡੀਓ ਦੇਖਣ ਲਈ thank you so much.